ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੋਨਿਆਣਾ ਮੰਡੀ ਤੋਂ ਜਾ ਰਹੇ ਹਾਂ ਹੇਮਕੁੰਟ ਸਾਹਿਬ। ਰਿਸ਼ੀਕੇਸ਼ ਤੱਕ ਦਾ ਸਫ਼ਰ ਆਪਾਂ ਟ੍ਰੇਨ ਦੇ ਉੱਪਰ ਤੈਅ ਕੀਤਾ। ਰਿਸ਼ੀਕੇਸ਼ ਪਹੁੰਚ ਕੇ ਆਪਾਂ ਇੱਕ ਬਹੁਤ ਹੀ ਸੋਹਣੇ ਗੁਰਦੁਆਰੇ ਦੇ ਵਿੱਚ ਮੱਥਾ ਟੇਕਿਆ। ਇਸ ਗੁਰਦੁਆਰੇ ਦੇ ਵਿੱਚ ਵਿਚਿੱਤਰਸ਼ਾਲਾ ਦੇ ਵਿੱਚ ਜੋ ਵੀ ਅਰਦਾਸ ਦੇ ਵਿੱਚ ਆਪਾਂ ਬੋਲਦੇ ਹਾਂ, ਉਹ ਸੇਮ ਟੂ ਸੇਮ ਕਲਾਕ੍ਰਿਤੀਆਂ ਦੇ ਰੂਪ ਵਿੱਚ ਦਰਸਾਇਆ ਗਿਆ ਹੈ, ਜਿਸ ਨੂੰ ਦੇਖ ਕੇ ਲੱਗਦਾ ਹੈ ਕਿ ਆਪਾਂ ਲਾਈਵ ਹੀ ਇਹ ਚੀਜ਼ਾਂ ਦੇਖ ਰਹੇ ਹੋਈਏ। ਅਤੇ ਇਸ ਤੋਂ ਬਾਅਦ ਆਪਾਂ ਸਰੋਵਰ ਅਤੇ ਹੋਰ ਵੀ ਇਮਾਰਤਾਂ ਦੇ ਦਰਸ਼ਨ ਕੀਤੇ ਅਤੇ ਅਗਲੇ ਦਿਨ ਦੀ ਅਸੀਂ ਤਿਆਰੀ ਕੀਤੀ। ਅਗਲੇ ਦਿਨ ਇੱਕ ਪ੍ਰਾਈਵੇਟ ਵਹੀਕਲ ਦੇ ਵਿੱਚ ਆਪਾਂ ਦਸ ਘੰਟੇ ਦਾ ਸਫ਼ਰ ਕਰਦੇ ਹਾਂ। ਇਹ ਏਰੀਆ ਜੋ ਕਿ ਉੱਤਰਾਖੰਡ ਦਾ ਹੈ, ਇਹਦੇ ਵਿੱਚ ਇੱਕ ਸਾਈਡ ਬਦਰੀਨਾਥ ਨੂੰ ਚਲਾ ਜਾਂਦਾ ਹੈ ਤੇ ਇੱਕ ਸਾਈਡ ਗੋਬਿੰਦ ਘਾਟ ਨੂੰ ਇਹ ਰਾਸਤਾ ਪਹੁੰਚਾਉਂਦਾ ਹੈ। ਅਗਲੇ ਦਿਨ ਦਾ ਸਫ਼ਰ ਆਪਾਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਲਈ ਰਵਾਨਾ ਹੋਏ। ਇਹ ਇਹ ਰਾਸਤਾ ਤੇਰਾਂ ਕਿਲੋਮੀਟਰ ਦਾ, ਜੋ ਕਿ ਚਾਰ ਕਿਲੋਮੀਟਰ ਵਹੀਕਲ ਦੇ ਵਿੱਚ ਅਤੇ ਨੌਂ ਕਿਲੋਮੀਟਰ ਆਪਾਂ ਨੂੰ ਪੈਦਲ ਤੈਅ ਕਰਨਾ ਪੈਂਦਾ ਹੈ। ਵਾਹਿਗੁਰੂ ਦਾ ਓਟ ਆਸਰਾ ਲੈ ਕੇ ਆਪਾਂ ਜਾ ਰਹੇ ਹਾਂ ਗੋਬਿੰਦ ਧਾਮ ਦੇ ਵੱਲ। ਗੋਬਿੰਦ ਧਾਮ ਪਹੁੰਚ ਕੇ ਕੱਲ੍ਹ ਦੀ ਚੜ੍ਹਾਈ ਆਪਾਂ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਦੀ ਕਰਾਂਗੇ ਕੱਲ੍ਹ ਸਵੇਰੇ ਅਰਲੀ ਮਾਰਨਿੰਗ। ਵਾਹਿਗੁਰੂ ਸਾਥ ਦਿੰਦਾ ਰਵੇ ਤਾਂ ਇਹ ਯਾਤਰਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।